ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਪੰਜਾਬ ਯੂਨੀਵਰਸਿਟੀ ਦੇ ਵਿੱਚ ਹੋਏ ਵੱਡੇ ਪ੍ਰਦਰਸ਼ਨ ਨੂੰ ਲੈ ਕੇ ਬਹੁਤ ਅਹਿਮ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਇਸ ਵਕਤ ਪ੍ਰਦਰਸ਼ਨਕਾਰੀਆਂ ਦੇ ਉੱਪਰ ਪਰਚਾ ਦਰਜ ਹੋ ਚੁੱਕਿਆ। ਦਰਅਸਲ ਧੱਕਾ ਮੁੱਕੀ ਦੇ ਯੂਨੀਵਰਸਿਟੀ ਦਾ ਗੇਟ ਨੰਬਰ 1 ਤੋੜਨ ਦੇ ਇਲਜ਼ਾਮ ਲੱਗੇ ਨੇ ਤੇ ਇਸੇ ਗੱਲ ਨੂੰ ਲੈ ਕੇ ਹੁਣ ਚੰਡੀਗੜ੍ਹ ਪੁਲਿਸ ਨੇ ਬਹੁਤ ਵੱਡੀ ਕਾਰਵਾਈ ਕਰ ਦਿੱਤੀ ਆ। ਅਣਪਛਾਤਿਆਂ ਦੇ ਉੱਪਰ FIR ਦਰਜ ਕੀਤੀ ਗਈ ਹੈ। ਇੱਕ ਮਹਿਲਾ ਪੁਲਿਸ ਕਰਮਚਾਰੀ ਦੀ ਸ਼ਿਕਾਇਤ ਦੇ ਉੱਪਰ ਸਾਰੀ ਕਾਰਵਾਈ ਕੀਤੀ ਆ। ਦਰਅਸਲ 10 ਨਵੰਬਰ 2025 ਨੂੰ ਜਿਹੜਾ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦੇ ਵੱਲੋਂ ਬਹੁਤ ਵੱਡਾ ਇਕੱਠ ਸੱਦਿਆ ਜਾਂਦਾ ਤੇ ਪਰ ਪ੍ਰਸ਼ਾਸਨ ਨੇ ਉਹਨਾਂ ਨੂੰ ਰੋਕਣ ਦੇ ਲਈ ਕਿਸ ਤਰੀਕੇ ਦੇ ਨਾਲ ਗੇਟ ਬੰਦ ਕੀਤਾ ਹੁੰਦਾ, ਬੈਰੀਕੇਡਿੰਗ ਲਗਾਈ ਜਾਂਦੀ ਹੈ ਤੇ ਫਿਰ ਬਹੁਤ ਵੱਡੇ ਇਕੱਠ ਦੇ ਰੂਪ ਦੇ ਵਿੱਚ ਆਏ ਹੋਏ ਪ੍ਰਦਰਸ਼ਨਕਾਰੀ ਉਹ ਸਾਰੇ ਬੈਰੀਕੇਡ ਚੁੱਕ ਕੇ ਸੁੱਟ ਦਿੰਦੇ ਨੇ ਤੇ ਉਸ ਤੋਂ ਬਾਅਦ ਯੂਨੀਵਰਸਿਟੀ ਦਾ ਗੇਟ ਆ ਜਿਹੜਾ ਉਹ ਤੋੜ ਦਿੰਦੇ ਨੇ। ਜਾਣੀ ਕਿ ਉਹ ਤਸਵੀਰਾਂ ਵੀ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਉਸ ਦਿਨ 10 ਨਵੰਬਰ 2025 ਨੂੰ ਜਿਹੜੇ ਕਿਸ ਤਰੀਕੇ ਦੇ ਹਾਲਾਤ ਪੰਜਾਬ ਯੂਨੀਵਰਸਿਟੀ ਦੇ ਵਿੱਚ ਗੇਟ ਨੰਬਰ 1 ਦੇ ਉੱਪਰ ਬਣਦੇ ਨੇ। ਜਾਣੀ ਕਿ ਹੁਣ ਇਹਨਾਂ ਫੁਟੇਜਾਂ ਦੇ ਵਿੱਚ ਸਾਰਾ ਕੁਝ ਖੰਗਾਲਿਆ ਜਾ ਰਿਹਾ ਕਿ ਕਿਹੜੇ ਵਿਅਕਤੀ ਸੀ ਜਿਨ੍ਹਾਂ ਨੇ ਗੇਟ ਤੋੜਨ ਦੀ ਕੋਸ਼ਿਸ਼ ਕੀਤੀ ਆ ਜਾਂ ਫਿਰ ਹੋਰ ਯੂਨੀਵਰਸਿਟੀ ਦੇ ਵਿੱਚ ਲੱਗੇ CCTV ਕੈਮਰੇ ਖੰਗਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਾਣੀ ਕਿ ਹੁਣ ਇਸ ਵਕਤ ਇੱਕ ਮਹਿਲਾ ਪੁਲਿਸ ਕਰਮਚਾਰੀ ਦੀ ਜਿਹੜੀ ਕੰਪਲੇਂਟ ਦੇ ਉੱਪਰ ਜੋ ਇੱਕ ਕਾਰਵਾਈ ਕਰ ਦਿੱਤੀ ਗਈ ਅਣਪਛਾਤਿਆਂ ਦੇ ਉੱਪਰ ਯੂਨੀਵਰਸਿਟੀ ਦੇ ਵਿੱਚ ਯੂਨੀਵਰਸਿਟੀ ਦਾ ਗੇਟ ਤੋੜਨ ਦੇ ਉੱਪਰ, ਜਾਣੀ ਕਿ ਗੇਟ ਨੰਬਰ 1 ਤੋੜਨ ਦੇ ਇਲਜ਼ਾਮ ਲੱਗੇ ਨੇ, ਧੱਕਾ ਮੁੱਕੀ ਕਰਨ ਦੇ ਇਲਜ਼ਾਮ ਲੱਗੇ ਨੇ। ਜਾਣੀ ਕਿ ਇਸ ਵਕਤ ਪੰਜਾਬ ਯੂਨੀਵਰਸਿਟੀ ਦੇ ਵਿੱਚ ਹਾਲਾਂਕਿ ਜਿਹੜਾ ਵੀਸੀ ਦਫ਼ਤਰ ਦੇ ਬਾਹਰ ਇਸ ਟਾਈਮ ਵੀ ਉਹ ਧਰਨਾ ਚੱਲ ਰਿਹਾ, ਪਰ ਉਸ ਧਰਨੇ ਦੇ ਵਿੱਚ 10 ਨਵੰਬਰ 2025 ਨੂੰ ਜਿਹੜੇ ਪ੍ਰਦਰਸ਼ਨਕਾਰੀ ਬਹੁਤ ਵੱਡੇ ਪੱਧਰ ਤੇ ਪੰਜਾਬ ਚੋਂ, ਬਹੁਤ ਸੂਬਿਆਂ ਚੋਂ, ਹਰਿਆਣੇ ਚੋਂ ਆਉਂਦੇ ਨੇ, ਹਿਮਾਚਲ ਚੋਂ ਆਉਂਦੇ ਨੇ, ਉਹ ਗੇਟ ਨੰਬਰ 1 ਦੇ ਉੱਪਰ ਪ੍ਰਸ਼ਾਸਨ ਨੇ ਰੋਕਣ ਦੇ ਲਈ ਬੈਰੀਕੇਡਿੰਗ ਕੀਤੀ ਹੁੰਦੀ ਆ, ਪਰ ਬਹੁਤ ਵੱਡਾ ਇਕੱਠ ਹੁੰਦਾ, ਉਹ ਸਾਰਾ ਗੇਟ ਖੋਲ ਕੇ ਤੋੜ ਕੇ ਜਿਹੜਾ ਅੱਗੇ ਲੰਘ ਜਾਂਦੇ ਨੇ, ਜਿਸ ਦੀਆਂ ਕਿ ਜਿਹੜੀਆਂ ਮੀਡੀਆ ਕਵਰੇਜ ਦੇ ਵਿੱਚ ਸਾਰਾ ਕੁਝ ਫੁਟੇਜ ਵੀ ਰਿਕਾਰਡ ਹੋਈ ਆ। ਰਿਕਾਰਡ ਤੁਹਾਨੂੰ ਫੁਟੇਜ ਅਸੀਂ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਹਾਲਾਤ ਬਣੇ ਨੇ। ਤਾਂ ਬਹੁਤ ਸਾਰੀਆਂ ਅਜਿਹੀਆਂ ਕਲਿੱਪਾਂ ਹੁਣ ਪ੍ਰਸ਼ਾਸਨ ਦੇ ਵੱਲੋਂ ਖੰਗਾਲੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਯੂਨੀਵਰਸਿਟੀ ਦਾ ਗੇਟ ਨੰਬਰ 1 ਖੋਲ੍ਹਿਆ ਗਿਆ ਸੀ, ਤੋੜਿਆ ਗਿਆ ਸੀ। ਇਹ ਸਾਰੀ ਫੁਟੇਜ ਦੇ ਵਿੱਚ ਖੰਗਾਲਿਆ ਜਾ ਰਿਹਾ ਕਿ ਕਿਹੜੇ-ਕਿਹੜੇ ਵਿਅਕਤੀ ਨੇ ਜਿਹੜਾ ਧੱਕਾ ਮੁੱਕੀ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਫਿਰ ਪੰਜਾਬ ਯੂਨੀਵਰਸਿਟੀ ਦੇ CCTV ਕੈਮਰੇ ਖੰਗਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਯੂਨੀਵਰਸਿਟੀ ਦੀਆਂ ਸੈਨੇਟ ਚੋਣਾਂ ਕਰਵਾਉਣ ਦਾ ਸ਼ਡਿਊਲ ਜਾਰੀ ਕਰਵਾਉਣ ਨੂੰ ਲੈ ਕੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਵੱਲੋਂ ਵੱਡੇ ਇਕੱਠ ਦੀ ਕਾਲ ਦਿੱਤੀ ਸੀ ਤੇ ਉਸੇ ਕਾਲ ਦੇ ਉੱਪਰ ਬਹੁਤ ਸਾਰੇ ਲੋਕ ਨੇ ਜਿਹੜੇ ਯੂਨੀਵਰਸਿਟੀ ਦੇ ਵਿੱਚ ਇਕੱਠੇ ਹੁੰਦੇ ਨੇ, ਪਰ ਅੱਜ ਉਹਨਾਂ ਪ੍ਰਦਰਸ਼ਨਕਾਰੀਆਂ ਦੇ ਉੱਪਰ, ਅਣਪਛਾਤਿਆਂ ਦੇ ਉੱਪਰ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ, ਪਰਚਾ ਦਰਜ ਕਰ ਲਿਆ ਗਿਆ। ਇੱਕ ਮਹਿਲਾ ਪੁਲਿਸ ਕਰਮਚਾਰੀ ਦੀ ਕੰਪਲੇਂਟ ਦੇ ਉੱਪਰ, ਸ਼ਿਕਾਇਤ ਦੇ ਉੱਪਰ ਸਾਰੀ ਕਾਰਵਾਈ ਕੀਤੀ ਗਈ ਆ। ਬਹੁਤ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਯੂਨੀਵਰਸਿਟੀ ਦੇ ਜਦੋਂ ਗੇਟ ਤੋੜਿਆ ਜਾਂਦਾ, ਉਹ ਸਾਰੀ ਫੁਟੇਜ ਖੰਗਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਪੁਲਿਸ ਦੇ ਵੱਲੋਂ ਹੁਣੇ ਟਰੇਸ ਕੀਤਾ ਜਾ ਰਿਹਾ ਕਿ ਕਿਹੜੇ-ਕਿਹੜੇ ਵਿਅਕਤੀ ਨੇ ਕਿਸ ਤਰੀਕੇ ਦਾ ਉੱਥੇ ਯੋਗਦਾਨ ਪਾਇਆ ਗੇਟ ਖੋਲ੍ਹਣ ਦੇ ਵਿੱਚ ਜਾਂ ਤੋੜਨ ਦੇ ਵਿੱਚ, ਬੈਰੀਕੇਡਿੰਗ ਪਰੇ ਕਰਨ ਦੇ ਵਿੱਚ। ਸਾਰਾ ਕੁਝ ਇਸ ਵਕਤ ਪੁਲਿਸ ਦੇ ਵੱਲੋਂ ਸੀਸੀਟੀਵੀ ਫੁਟੇਜ ਜਾਂ ਫਿਰ ਆਮ ਫੁਟੇਜ ਖੰਗਾਲੀ ਜਾ ਰਹੀ ਆ। ਫਿਲਹਾਲ ਅਣਪਛਾਤਿਆਂ ਦੇ ਉੱਪਰ ਚੰਡੀਗੜ੍ਹ ਪੁਲਿਸ ਨੇ ਪਰਚਾ ਦਰਜ ਕਰ ਦਿੱਤਾ ਹੈ।